ਕਿੰਨਾ ਸਰੀਰ ਜਿਹੜਾ ਕਮਾਇਆ ਏ ਇਹਨਾਂ ਤਿੰਨਾਂ ਪਿਓ ਪੁੱਤਾਂ ਨੇ, ਪਰ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਸਰਕਾਰ ਵੱਲੋਂ ਇਹਨਾਂ ਦੀ ਬਾਤ ਨਹੀਂ ਪੁੱਛੀ ਗਈ। ਜਿਸ
ਦੇ ਵਿੱਚ ਮੈਂ Body building ਦੇ ਵਿੱਚ ਪੈ ਗਿਆ। Body building ਦੇ ਵਿੱਚ ਮੈਂ ਅੱਜ 30 ਸਾਲ ਹੋ ਗਏ ਮੈਨੂੰ Body building ਕਰਦੇ। ਉਹਦੇ ਵਿੱਚ ਵੀ ਅੱਜ ਜਿੱਥੇ ਤੱਕ ਮੈਂ ਬੱਚੇ ਸਟੀਰੋਇਡ ਲੈ ਰਿਹਾ, ਮੈਂ ਸਟੀਰੋਇਡ ਤੋਂ ਬਗੈਰ ਹੀ ਅੱਜ ਵੀ Body building ਵਿੱਚ ਵਧੀਆ ਪੋਜੀਸ਼ਨਾਂ ਪਾ ਰਿਹਾ। ਮੈਨੂੰ ਕੋਈ ਇਹਦੇ ਵਿੱਚ ਕੋਈ ਕਿਸੇ ਸਰਕਾਰ ਨੇ ਬੈਨੀਫਿਟ ਨਹੀਂ ਦਿੱਤਾ। ਮਿਸਤਰੀਆਂ ਨਾਲ ਦਿਹਾੜੀਆਂ ਕਰਕੇ ਆਪਣਾ ਨਾਂ ਅਗਲੇ ਦਾ, ਫਿਰ ਵੀ ਆਪਣੀ ਐਕਸਰਸਾਈਜ਼ ਸ਼ੁਰੂ ਰੱਖੀ ਕਿ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਆਪਣੇ ਬੱਚਿਆਂ ਨੂੰ ਵੀ ਕਰਵਾ ਸਕਾਂ। ਖੁਰਾਕ ਦਾ ਨਾ ਹੋਣ ਕਰਕੇ ਵੱਡਾ ਬੱਚਾ ਮੈਂ ਆਪਣੇ ਨਾਲ ਲਾ ਲਿਆ, ਉਹ ਇਸ ਵਕਤ ਮੇਰੇ ਨਾਲ Body building ਕਰਦਾ ਪਿਆ। ਮਾੜੇ ਹਾਲਾਤ ਸੀ ਮੇਰੇ ਕਮਰੇ ਦੇ, ਕਮਰੇ ਦੀਆਂ ਕੰਧਾਂ ਨੂੰ ਤੇੜਾਂ ਆਈਆਂ ਸੀ। ਸਰਕਾਰ ਦੇ ਫਾਰਮ ਹੀ ਭਰੇ, ਪਰ ਸਾਨੂੰ ਪੈਸਾ ਨਹੀਂ ਮਿਲਣ ਕਰਕੇ ਮੈਂ ਕਰਜ਼ਾ ਚੁੱਕ ਕੇ ਆਪਣੇ ਬੱਚਿਆਂ ਦਾ ਇਹ ਸੋਚਿਆ ਵੀ ਕਿਤੇ ਇਹਨਾਂ ਉੱਤੇ ਕੰਧ ਕੁੰਧ ਜਾਂ ਕਮਰਾ ਨਾ ਡਿੱਗ ਜੇ। ਇਸ ਕਰਕੇ ਮੈਂ ਕਰਜ਼ਾ ਚੁੱਕ ਕੇ ਮੈਂ ਆਪਣੇ ਬੱਚਿਆਂ ਨੂੰ ਘਰ ਬਣਾ ਦਿੱਤਾ, ਜਿਹੜਾ ਕਿ ਅੱਜ ਵੀ ਮੈਂ 2-2.5 ਲੱਖ ਰੁਪਏ ਦਾ ਕਰਜ਼ਾਈ ਹਾਂ, ਜਿਹੜੇ ਕਿ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ। ਅੱਜ ਮੇਰੇ ਬੱਚੇ ਵਧੀਆ, ਨਸ਼ੇ ਤੋਂ ਮੈਂ ਬਚਾ ਕੇ ਰੱਖੇ ਆ। ਆਪਣਾ ਪੜ੍ਹਾਈ ਵੀ ਪਲੱਸ 2 ਕਰ ਲਈ ਲੜਕੇ ਨੇ, ਕੋਈ ਨੌਕਰੀ ਨਹੀਂ, ਕੋਈ ਲੈਣਾ ਦੇਣਾ ਨਹੀਂ। ਤੇ ਡਾਈਟ ਸਾਡੀ ਕੋਈ ਨਹੀਂ ਆ, ਅਸੀਂ ਤਿੰਨੇ ਪਿਓ ਪੁੱਤ ਬਾਹਰ ਰੋਟੀ ਖਾਂਦੇ ਆ ਤੇ ਆਪਣਾ ਕੰਪੀਟੀਸ਼ਨ ਤੇ ਲੜਦੇ ਆ ਤੇ ਆਪਣੇ ਜਿਮ ਜੁਆਇਨ ਕਰ ਕੰਪੀਟੀਸ਼ਨ ਲੜਦੇ ਆ।
ਕਿ ਲੋਹੇ ਵਰਗਾ ਸਰੀਰ ਤਿੰਨਾਂ ਪਿਓ ਪੁੱਤਾਂ ਨੇ ਬਣਾਇਆ ਹੈ, ਪਰ ਕਿਸੇ ਨੇ ਇਹਨਾਂ ਵੀਰਾਂ ਦੀ ਬਾਂਹ ਨਹੀਂ ਫੜੀ। ਤੇ ਤਰਨਤਾਰਨ ਸ਼ਹਿਰ ਦੇ ਟਾਂਕ ਛਤਰੀ ਮਹੱਲੇ ਵਿੱਚ ਪਹੁੰਚੇ ਹਾਂ ਤਾਂ ਇੱਕ ਉਸ ਬਾਡੀ ਬਿਲਡਰ ਨੂੰ ਮਿਲਾਉਂਦੇ ਹਾਂ ਤੁਹਾਨੂੰ, ਜਿਹਨੇ ਪਿਛਲੇ 30 ਸਾਲ ਤੋਂ ਲੰਮਾ ਸੰਘਰਸ਼ ਕੀਤਾ ਹੈ, ਭੱਠਿਆਂ ਤੇ ਕੰਮ ਕੀਤਾ, ਮਿਸਤਰੀਆਂ ਨਾਲ ਦਿਹਾੜੀਆਂ ਲਾਈਆਂ, ਪਰ ਆਪਣਾ ਸਰੀਰ ਕਮਾਇਆ ਹੈ। ਪਰ ਸਭ ਤੋਂ ਹੈਰਾਨਗੀ ਕਰਨ ਵਾਲੀ ਗੱਲ ਇਹ ਆ ਕਿ ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ ਉਸ ਵੀਰ ਨੂੰ ਨਹੀਂ ਪੁੱਛਿਆ। ਇੱਕ ਕਮਰਾ ਸੀ ਕੱਚਾ, ਉਹ ਵੀ ਉਹਨੇ ਕਰਜ਼ਾ ਚੁੱਕ ਕੇ ਜਿਹੜਾ ਬਣਾਇਆ ਹੈ ਤੇ ਜਿਹੜਾ 2 ਲੱਖ ਰੁਪਇਆ ਉਹਦੇ ਸਿਰ ਤੇ ਕਰਜ਼ਾ ਹੈ, ਤੇ ਫਿਰ ਵੀ ਉਹਨੇ ਹਿੰਮਤ ਨਹੀਂ ਹਾਰੀ ਤੇ ਆਪਣੇ ਦੋਵਾਂ ਬੱਚਿਆਂ ਨੂੰ ਵੀ ਆਪਣੇ ਨਾਲ ਗੇਮ ਦੇ ਵਿੱਚ ਪਾਇਆ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ ਇੱਕ ਵਾਰ ਕਿ ਕਿੰਨਾ ਸਰੀਰ ਜਿਹੜਾ ਕਮਾਇਆ ਹੈ ਇਹਨਾਂ ਤਿੰਨਾਂ ਪਿਓ ਪੁੱਤਾਂ ਨੇ, ਪਰ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਸਰਕਾਰ ਵੱਲੋਂ ਇਹਨਾਂ ਦੀ ਬਾਤ ਨਹੀਂ ਪੁੱਛੀ ਗਈ, ਜਿਸ ਕਾਰਨ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਨ ਦੇ ਵਿੱਚ ਆਉਂਦਾ ਹੈ, ਕਿਉਂਕਿ ਬੜਾ ਦੁੱਖ ਆਉਂਦਾ ਹੈ ਜਦੋਂ ਕੋਈ ਪੰਜਾਬ, ਇੰਡੀਆ, ਨੈਸ਼ਨਲ ਲੈਵਲ ਤੇ ਖੇਡ ਕੇ ਆਉਂਦਾ ਹੈ ਤੇ ਕੋਈ ਸਨਮਾਨਿਤ ਕਰਨ ਜਾਂ ਕੋਈ ਬਾਂਹ ਨਹੀਂ ਫੜਦਾ, ਤੇ ਫਿਰ ਦੁੱਖ ਵੀ ਮਨ ਨੂੰ ਜ਼ਰੂਰ ਹੁੰਦਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਹਾਂ ਤੁਹਾਡਾ ਜੀ।
ਮੈਂ ਪੰਜਾਬ ਨਿਊਜ਼ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਘਰ ਵਿੱਚ ਆਣ ਕੇ ਇਹ ਸਾਡੀ Body building ਵਾਸਤੇ ਸਾਨੂੰ ਪੁੱਛਣ ਵਾਸਤੇ ਆਏ ਨੇ, ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਹੀ ਧੰਨਵਾਦ ਕਰਦੇ ਹਾਂ।
ਸਾਨੂੰ ਦੱਸਿਓ ਕਿ ਕਿਵੇਂ ਸ਼ੁਰੂਆਤ ਹੁੰਦੀ ਆ, ਕਿਹੜੇ ਕਿਹੜੇ ਸੰਘਰਸ਼ ਕਰਕੇ ਇੱਥੋਂ ਤੱਕ ਪਹੁੰਚੇ ਤੇ ਕਿੰਨੇ ਸਾਲ ਹੋ ਗਏ ਆ?
ਸਰ, ਮੈਨੂੰ 30 ਸਾਲ Body building ਕਰਦੇ ਹੋ ਗਿਆ। ਪਹਿਲਾਂ ਮੈਂ ਕੁਸ਼ਤੀ ਕਰਦਾ ਸੀ, ਉਸ ਤੋਂ ਬਾਅਦ ਖਾਲਸਾ ਸਕੂਲੋਂ ਮੈਂ ਜੂਡੋ ਬਹੁਤ ਜ਼ਿਆਦਾ ਖੇਡੀ ਆ। ਪੰਜਾਬ ਨੈਸ਼ਨਲ ਜੂਡੋ ਦੇ ਵਿੱਚ ਮੇਰੇ ਗੋਲਡ ਆ। ਉਸ ਤੋਂ ਬਾਅਦ ਵਿੱਚ ਮੈਂ Body building ਦੇ ਵਿੱਚ ਪੈ ਗਿਆ। Body building ਦੇ ਵਿੱਚ ਮੈਂ ਅੱਜ 30 ਸਾਲ ਹੋ ਗਏ ਮੈਨੂੰ Body building ਕਰਦੇ। ਉਹਦੇ ਵਿੱਚ ਵੀ ਅੱਜ ਜਿੱਥੇ ਤੱਕ ਮੈਂ ਬੱਚੇ ਸਟੀਰੋਇਡ ਲੈ ਰਿਹਾ, ਮੈਂ ਸਟੀਰੋਇਡ ਤੋਂ ਬਗੈਰ ਹੀ ਅੱਜ ਵੀ Body building ਵਿੱਚ ਵਧੀਆ ਪੋਜੀਸ਼ਨਾਂ ਪਾ ਰਿਹਾ। ਤੇ ਉਹਦੇ ਨਾਲ ਨਾਲ ਮੈਨੂੰ ਕੋਈ ਇਹਦੇ ਵਿੱਚ ਕੋਈ ਕਿਸੇ ਸਰਕਾਰ ਨੇ ਬੈਨੀਫਿਟ ਨਹੀਂ ਦਿੱਤਾ। ਮਿਸਤਰੀਆਂ ਨਾਲ ਦਿਹਾੜੀਆਂ ਕਰਕੇ ਆਪਣਾ ਨਾ ਅਗਲੇ ਦਾ ਫਿਰ ਵੀ ਆਪਣੀ ਐਕਸਰਸਾਈਜ਼ ਸ਼ੁਰੂ ਰੱਖੀ ਕਿ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਆਪਣੇ ਬੱਚਿਆਂ ਨੂੰ ਵੀ ਕਰਵਾ ਸਕਾਂ। ਅੱਜ ਮੇਰੇ ਦੋਨੇ ਬੱਚੇ ਹੀ ਮੇਰੇ ਨਾਲ Body building, ਇੱਕ ਕੁਸ਼ਤੀ ਕਰ ਰਿਹਾ, ਇੱਕ ਜਿਹੜਾ ਕੁਸ਼ਤੀ ਕਰ ਰਿਹਾ ਉਹ ਵੀ ਬਹੁਤ ਵਧੀਆ ਪੰਜਾਬ ਦੇ ਵਿੱਚ ਟੌਪ ਦਾ ਪਹਿਲਵਾਨ ਬਣਿਆ ਵਾ। ਤੇ ਜਿਹੜਾ ਮੇਰਾ ਵੱਡਾ ਲੜਕਾ ਉਹ ਪਹਿਲਾਂ ਕੁਸ਼ਤੀ ਕਰਦਾ ਸੀ, ਖੁਰਾਕ ਦਾ ਨਾ ਹੋਣ ਕਰਕੇ ਵੱਡਾ ਬੱਚਾ ਮੈਂ ਆਪਣੇ ਨਾਲ ਲਾ ਲਿਆ, ਉਹ ਇਸ ਵਕਤ ਮੇਰੇ ਨਾਲ Body building ਕਰਦਾ ਪਿਆ ਹੈ।
ਤਾਂ ਇਹ ਵੀ ਪਤਾ ਲੱਗਾ ਸੀ ਕਿ ਇੱਕੋ ਕਮਰਾ ਸੀ ਕੱਚਾ, ਤਾਂ ਕਰਜ਼ਾ ਚੁੱਕ ਕੇ ਜਿਹੜਾ ਮਕਾਨ ਕਮਰਾ ਬਣਾਇਆ ਉਹ ਵੀ ਇੱਕੋ ਹੀ ਆ ਅੱਜ ਵੀ। ਤਾਂ ਕੀ ਮਨ ਦੇ ਵਿੱਚ ਦੁੱਖ ਆਉਂਦਾ ਹੈ ਕਿ ਕਿਸੇ ਨੇ ਮੇਰੀ ਬਾਂਹ ਹੀ ਨਹੀਂ ਫੜੀ?
ਹਾਂਜੀ ਭਾਜੀ, ਮੇਰਾ ਜਿਹੜਾ ਕਮਰਾ ਸੀ ਬਿਲਕੁਲ ਬੜਾ ਮਾੜੇ ਹਾਲਾਤ ਸੀ ਮੇਰੇ ਕਮਰੇ ਦੇ, ਕਮਰੇ ਦੀਆਂ ਕੰਧਾਂ ਨੂੰ ਤੇੜਾਂ ਆਈਆਂ ਸੀ। ਸਰਕਾਰ ਦੇ ਫਾਰਮ ਹੀ ਭਰੇ ਪਰ ਸਾਨੂੰ ਪੈਸਾ ਨਹੀਂ ਮਿਲਣ ਕਰਕੇ ਮੈਂ ਕਰਜ਼ਾ ਚੁੱਕ ਕੇ ਆਪਣੇ ਬੱਚਿਆਂ ਦਾ ਇਹ ਸੋਚਿਆ ਵੀ ਕਿਤੇ ਇਹਨਾਂ ਉੱਤੇ ਕੰਧ ਕੁੰਧ ਜਾਂ ਕਮਰਾ ਨਾ ਡਿੱਗ ਜੇ, ਇਸ ਕਰਕੇ ਮੈਂ ਕਰਜ਼ਾ ਚੁੱਕ ਕੇ ਮੈਂ ਆਪਣੇ ਬੱਚਿਆਂ ਨੂੰ ਘਰ ਬਣਾ ਦਿੱਤਾ, ਜਿਹੜਾ ਕਿ ਅੱਜ ਵੀ ਮੈਂ 2-2.5 ਲੱਖ ਰੁਪਏ ਦਾ ਕਰਜ਼ਾਈ ਹਾਂ, ਜਿਹੜੇ ਕਿ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ।
ਫਿਰ ਇਹ ਵੀ ਜ਼ਰੂਰ ਦੱਸਿਓ ਕਿ ਮਨ ਨੂੰ ਦੁੱਖ ਹੁੰਦਾ ਏ ਕਿ ਉਹ ਇੱਕ ਬੰਨੇ ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਨਸ਼ੇ ਛੱਡੋ ਤੇ ਖੇਡਾਂ ਦੇ ਨਾਲ ਜੁੜੋ, ਤੁਸੀਂ ਆਪ ਵੀ ਖੇਡ ਦੇ ਨਾਲ ਜੁੜੇ, ਆਪਣੇ ਬੱਚਿਆਂ ਨੂੰ ਵੀ ਨਾਲ ਜੋੜਿਆ, ਤੇ ਫਿਰ ਸਰਕਾਰ ਦਾ ਕੀ ਫਰਜ਼ ਬਣਦਾ ਹੈ?
ਸਰ, ਸਰਕਾਰ ਤਾਂ ਕਹਿੰਦੀ ਆ ਵੀ ਨਸ਼ੇ ਤੋਂ ਬਚੋ, ਨਸ਼ਿਆਂ ਤੋਂ ਬਚੋ, ਪਰ ਨਸ਼ਿਆਂ ਤੋਂ ਬੱਚੇ ਕਿੱਦਾਂ ਬਚਣ ਜੇ ਸਰਕਾਰ ਕਿਸੇ ਗਰੀਬ ਦੀ ਮਦਦ ਹੀ ਨਹੀਂ ਕਰਦੀ। ਅੱਜ ਮੇਰੇ ਬੱਚੇ ਵਧੀਆ ਨਸ਼ੇ ਤੋਂ ਮੈਂ ਬਚਾ ਕੇ ਰੱਖੇ ਆ। ਆਪਣਾ ਪੜ੍ਹਾਈ ਵੀ 12 ਪਲੱਸ 2 ਕਰ ਲਈ ਲੜਕੇ ਨੇ, ਕੋਈ ਨੌਕਰੀ ਨਹੀਂ, ਕੋਈ ਲੈਣਾ ਦੇਣਾ ਨਹੀਂ। ਤੇ ਸਰਕਾਰ ਨੂੰ ਤੇ ਚਾਹੀਦਾ ਵੀ ਜੇ ਕੋਈ ਗਰੀਬ ਬੱਚਾ ਕੋਈ ਪ੍ਰੈਕਟਿਸ ਕਰਦਾ ਹੈ ਤੇ ਉਹਦੀ ਮਦਦ ਕਰੇ। ਗਰੀਬ ਬੱਚਾ ਤੇ ਬਹੁਤ ਦੂਰ ਤੱਕ ਕੰਪੀਟੀਸ਼ਨ ਲੜ ਸਕਦਾ ਹੈ ਜੇ ਉਹਦੀ ਸਰਕਾਰ ਮਦਦ ਕਰੇ।
ਤਾਂ ਇਹ ਵੀ ਜ਼ਰੂਰ ਮੈਨੂੰ ਦੱਸਿਓ ਕਿ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਹੁਣ ਕੀ ਕੰਮ ਕਰਦੇ ਹੋ?
ਸਰ, ਹੁਣ ਤਾਂ ਮੈਂ ਛੋਟੇ ਜਿਹੀ ਜਿੰਮ ਵਿੱਚ ਮੈਂ ਇਸ ਵਕਤ ਟ੍ਰੇਨਰ ਲੱਗਾ ਵਾਂ, 12,000 ਰੁਪਈਆ ਤਨਖਾਹ, ਉਹਦੇ ਵਿੱਚੋਂ 4000 ਰੁਪਈਆ ਮੈਂ ਕਰਜ਼ੇ ਦੀ ਕਿਸ਼ਤ ਲਾਉਣਾ ਆ ਤੇ ਬਾਕੀ ਤੁਸੀਂ ਹਿਸਾਬ ਲਾ ਲਓ ਵੀ ਉਹਦੇ ਵਿੱਚੋਂ ਖੁਰਾਕ ਜਾਂ ਘਰ ਦਾ ਖਰਚਾ ਕਿੱਦਾਂ ਚੱਲਦਾ ਹੋਊਗਾ।
ਤਾਂ ਇਸ ਲੋਹੇ ਵਰਗੇ ਸਰੀਰ ਨੂੰ ਬਣਾਉਣ ਲਈ ਕਿਹੋ ਜਿਹੀ ਖੁਰਾਕ ਚਾਹੀਦੀ ਆ ਤੇ ਕਿੰਨੀ ਮਿਲ ਰਹੀ ਹੈ, ਇਹ ਵੀ ਜ਼ਰੂਰ ਦੱਸਿਓ।
ਸਰ, ਇਹ ਆਪਣਾ ਜਿੰਨੀ ਵੀ ਅਸੀਂ ਇਸ ਵਕਤ ਡਾਈਟ ਹੈ, ਡਾਈਟ ਸਾਡੀ ਕੋਈ ਨਹੀਂ ਆ। ਅਸੀਂ ਤਿੰਨੇ ਪਿਓ ਪੁੱਤ ਬਾਹਰ ਰੋਟੀ ਖਾਂਦੇ ਆ ਤੇ ਆਪਣਾ ਕੰਪੀਟੀਸ਼ਨ ਤੇ ਲੜਦੇ ਆ ਤੇ ਆਪਣੇ ਜਿਮ ਜੁਆਇਨ ਕਰ ਕੰਪੀਟੀਸ਼ਨ ਲੜਦੇ ਹਾਂ।
ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਰੋਜ਼ਾਨਾ ਜ਼ਿਲ੍ਹੇ ਵਾਈਜ਼ਰ ਖਿਡਾਰੀਆਂ ਦੀ ਖੁਰਾਕ ਆਉਂਦੀ ਆ, ਉਹਨਾਂ ਨੂੰ ਖੁਰਾਕ ਪਹੁੰਚਾਈ ਜਾਂਦੀ ਆ, ਹਰ ਜ਼ਿਲ੍ਹੇ ਤੱਕ ਪਹੁੰਚਾਈ ਜਾਂਦੀ, ਤੁਹਾਡੇ ਤੱਕ ਕਿਉਂ ਨਹੀਂ ਪਹੁੰਚੀ?
ਸਰ, ਸਾਡੇ ਤੱਕ ਤਾਂ ਕੋਈ ਖੁਰਾਕ ਨਹੀਂ ਪਹੁੰਚੀ, ਨਾ ਸਾਡੇ ਤੱਕ ਕੋਈ ਆਪਣਾ ਕੋਈ ਪਹੁੰਚਿਆ ਹੀ।
ਤਾਂ NRI ਵੀਰ ਜਿਹੜੇ ਸਮੇਂ-ਸਮੇਂ ਤੇ ਬਾਂਹ ਵੀ ਫੜਦੇ ਨੇ, ਉਹਨਾਂ ਵੀਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ, ਕਿਹੋ ਜਿਹੀ ਮਦਦ ਸਹਾਇਤਾ ਚਾਹੀਦੀ ਆ?
ਅਸੀਂ ਬਸ ਉਹਨਾਂ ਨੂੰ ਇਹੋ ਵੀਰਾਂ ਨੂੰ ਕਹਿਣਾ ਚਾਹੁੰਦੇ ਵੀ ਸਾਡੇ ਬੱਚੇ ਕੰਪੀਟੀਸ਼ਨ ਬਹੁਤ ਦੂਰ ਤੱਕ ਲੜਨ, ਸਾਡੇ ਬੱਚਿਆਂ ਵੱਲ ਵੇਖ ਕੇ ਹੋਰ ਵੀ ਬੱਚੇ ਨਸ਼ੇ ਤੋਂ ਬਚਣ, ਵੀ ਇਹ ਗਰੀਬ ਘਰ ਦੇ ਵਿੱਚੋਂ ਉੱਠ ਕੇ ਅੱਜ ਬਹੁਤ ਦੂਰ ਤੱਕ ਕੰਪੀਟੀਸ਼ਨ ਲੜਨ ਜਾ ਰਹੇ ਆ। ਤੇ ਇਹੋ ਹੀ ਆ ਵੀ ਉਹਨਾਂ ਬੱਚਿਆਂ ਨੂੰ ਖੁਰਾਕ ਦਿੱਤੀ ਜਾਵੇ, ਜਾਂ ਜਿਸ ਤਰ੍ਹਾਂ ਵੱਡਾ ਲੜਕਾ ਆ, 6 ਫੁੱਟ ਹਾਈਟ ਆ, 18 ਸਾਲ ਇਹਦੀ ਉਮਰ ਆ, ਤੇ ਆਪਣਾ ਇਹਨੂੰ ਕੋਈ ਚੰਗੀ ਜੋਬ ਮਿਲ ਜੇ ਜਾਂ ਇਹਦੀ ਕੋਈ ਮਦਦ ਕੀਤੀ ਜਾਵੇ, ਇਹ ਆਪਣਾ ਜਾਂ ਕਿਸੇ ਬੰਨੇ ਬਾਹਰ ਹੀ ਚਲੇ ਜਾਣ ਤੇ ਆਪਣਾ ਕੋਈ ਛੋਟੇ ਭਰਾ ਨੂੰ ਵਧੀਆ ਕੰਪੀਟੀਸ਼ਨ ਲੜਾ ਸਕਣ।
ਤਾਂ ਗੋਗੀ ਉਸਤਾਦ ਦੀ ਕਿਹੋ ਜਿਹੀ ਤਮੰਨਾ ਵਾ, ਅੱਗੇ ਕੀ ਕਰਨਾ ਹੈ ਹੁਣ ਤੇ ਕਿੱਥੋਂ ਤੱਕ ਪਹੁੰਚਣਾ ਹੈ?
ਸਰ, ਮੈਂ ਇੰਡੀਆ ਤੋਂ ਉੱਪਰ ਅੱਜ ਵੀ ਜਾ ਸਕਦਾ, ਕਿਉਂਕਿ ਜਿਸ ਤਰ੍ਹਾਂ ਮੇਰੀ ਮਿਹਨਤ, ਮੈਂ 3:45 ਤੇ ਜਿੰਮ ਵਿੱਚ ਜਾਂਦਾ। ਕੋਈ ਜਿੰਮ ਪੂਰੇ ਇੰਡੀਆ 'ਚ, ਹਿੰਦੁਸਤਾਨ 'ਚ ਨਹੀਂ ਹੈ ਜਿਹੜਾ ਵੀ 3:45 ਤੇ ਜਿੰਮ ਖੁੱਲ੍ਹਦਾ ਹੋਊਗਾ। 3:45 ਤੇ ਮੇਰਾ ਜਿੰਮ ਖੁੱਲ੍ਹਦਾ, ਤਾਂ ਕਿ ਜੋ ਮੈਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਣੀ ਪ੍ਰੈਕਟਿਸ ਕਰਦਾ ਹਾਂ, ਉਸ ਤੋਂ ਬਾਅਦ ਵਿੱਚ ਫਿਰ ਬੱਚਿਆਂ ਨੂੰ ਪ੍ਰੈਕਟਿਸ ਕਰਾਉਣਾ।
ਤਾਂ ਬੇਟਾ ਜੀ, ਕਿੱਥੋਂ ਤੱਕ ਖੇਡ ਚੁੱਕੇ ਜੇ ਤੇ ਕਿੱਥੋਂ ਤੱਕ ਖੇਡਣ ਦਾ ਅਗਾੜੀ ਮਨ ਬਣਾਇਆ ਹੈ?
ਮੈਂ ਹਜੇ ਜ਼ਿਲ੍ਹੇ ਲੈਵਲ ਤੱਕ ਖੇਡਿਆ ਜੀ, ਪੰਜ ਵਾਰੀ ਸਟੇਟ ਲੈਵਲ ਖੇਡ ਚੁੱਕਾ ਜੀ। ਅਤੇ ਮੈਂ ਤਾਂ ਚਾਹੁੰਦਾ ਵੀ ਨੈਸ਼ਨਲ ਤੱਕ ਖੇਡਾਂ, ਅੱਗੇ ਇੰਟਰਨੈਸ਼ਨਲ ਤੱਕ ਜਾਵਾਂ ਅਤੇ ਖੁਰਾਕ ਕਰਕੇ ਰਹਿ ਜਾਈਦਾ ਏ।
ਹੁਣ ਖੁਰਾਕ ਕੀ ਮਿਲਦੀ, ਇਹ ਵੀ ਜ਼ਰੂਰ ਦੱਸਿਓ ਜੇ। ਹੁਣ ਕਿੱਦਾਂ ਦਾ ਫਿਰ ਗੁਜ਼ਾਰਾ ਘਰ ਚੱਲਦਾ ਹੈ?
ਖੁਰਾਕ ਤਾਂ ਤੁਹਾਨੂੰ ਇਹਨਾਂ ਨੇ ਦੱਸੀ ਆ ਵੀ ਹੁਣ ਤਾਂ ਰੋਟੀ ਖਾਈ ਦੀ ਬਸ। ਅੱਛਾ। ਹੋਰ ਕੋਈ ਡਾਇਟ ਨਹੀਂ। ਬਸ ਰੋਟੀ।
ਤਾਂ ਅਸੀਂ ਸਰ ਚਾਹਾਂਗੇ ਕਿ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਕਿ ਸਾਡੇ NRI ਵੀਰ ਜਿਹੜੇ ਸਿੱਖ ਸੰਸਥਾਵਾਂ ਦੇ ਜਾਂ ਸਪੋਰਟ ਕੋਟੇ ਨੂੰ ਜਿਹੜੇ ਪਿਆਰ ਕਰਦੇ ਨੇ, ਉਹ ਵੀਰਾਂ ਦੀ ਬਾਂਹ ਫੜਦੇ ਨੇ ਤੇ ਉਹ ਤੁਹਾਡੇ ਨਾਲ ਕਨੈਕਟ ਕਰਕੇ ਤੇ ਤੁਹਾਡੀ ਵੀ ਮਦਦ ਜ਼ਰੂਰ ਕਰਨ।
ਨੰਬਰ ਹੈ ਜੀ 75290 69957।
ਫੇਰ ਬੋਲ ਦਿਓ।
75290 69957।
ਤਾਂ ਇਸ ਤਿੰਨਾਂ ਪਿਓ ਪੁੱਤਾਂ ਨੇ ਜਿਹੜਾ ਲੋਹੇ ਵਰਗਾ ਸਰੀਰ, ਮੈਂ ਇੱਕ ਵਾਰ ਕਹੂੰਗਾ ਵੀਰਾਂ ਨੂੰ ਵੀ ਆਪਣੇ ਡੌਲੇ ਫੇਰ ਵਿਖਾ ਦੇਣ ਇੱਕ ਵਾਰ ਕਿ ਲੋਹੇ ਵਰਗਾ ਸਰੀਰ ਤਿੰਨਾਂ ਪਿਓ ਪੁੱਤਾਂ ਨੇ ਬਣਾਇਆ ਹੈ, ਪਰ ਕਿਸੇ ਨੇ ਇਹਨਾਂ ਵੀਰਾਂ ਦੀ ਬਾਂਹ ਨਹੀਂ ਫੜੀ। ਤੇ NRI ਵੀਰਾਂ ਅਗਾੜੀ ਅਪੀਲ ਕੀਤੀ ਆ ਕਿ ਇਸ ਪਰਿਵਾਰ ਦੀ ਮਦਦ ਕਰੋ। ਵੀਰ ਨੇ ਦੱਸਿਆ ਹੈ ਕਿ 2.5-3 ਲੱਖ ਰੁਪਈਆ ਸਿਰ ਦੇ ਉੱਤੇ ਕਰਜ਼ਾ ਹੈ। ਜੇਕਰ ਤੁਸੀਂ ਇਸ ਨਸ਼ੇ ਨੂੰ ਤਿਆਗ ਕੇ ਖੇਡਾਂ ਨਾਲ ਜੁੜੇ ਵੀਰਾਂ ਦੀ ਬਾਂਹ ਨਹੀਂ ਫੜੋਗੇ ਤਾਂ ਫਿਰ ਕੌਣ ਫੜੇਗਾ? ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾਨੀ ਵੀਰ ਕੋਲ ਵੀਡੀਓ ਪਹੁੰਚੇ ਤੇ ਉਹ ਇਹਨਾਂ ਲਈ ਰੱਬ ਬਣ ਕੇ ਬੌੜੇ ਤੇ ਇਹਨਾਂ ਦੀ ਖੁਰਾਕ ਦਾ ਪ੍ਰਬੰਧ ਕਰ ਸਕੇ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।